ਸੋ 555ਵਾਂ ਜਿਹੜਾ ਕਿ ਪ੍ਰਕਾਸ਼ ਦਿਹਾੜਾ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਹਰ ਪਾਸੇ ਹੀ। ਦੇਸ਼ ਭਰ ਦੇ ਵਿੱਚ ਜਿਹੜਾ ਕਿ ਧੂਮਧਾਮ ਦੇ ਨਾਲ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ ਕਿ ਬੇਹੱਦ ਪਵਿੱਤਰ ਦਿਹਾੜਾ ਹੈ। ਦੱਸ ਦਈਏ ਕਿ ਕਈ ਜੱਥੇ ਜਿਹੜੇ ਕਿ ਪਹਿਲਾਂ ਰਵਾਨਾ ਹੋ ਚੁੱਕੇ ਨੇ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ, ਸ਼੍ਰੀ ਨਨਕਾਣਾ ਸਾਹਿਬ ਪਹੁੰਚੇ ਸਨ ਅਤੇ ਕਈ ਜੱਥੇ ਨੇ ਜਿਹੜੇ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਸ਼੍ਰੀ ਕਰਤਾਰਪੁਰ ਸਾਹਿਬ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਸਥਿਤ ਗੁਰਦੁਆਰਾ ਸਾਹਿਬ ਹੈ, ਉੱਥੇ ਪਹੁੰਚੇ ਨੇ ਤੇ ਜਿਹੜੀਆਂ ਸੰਗਤਾਂ ਨਹੀਂ ਪਹੁੰਚ ਸਕੀਆਂ ਉਹ ਦੂਰਬੀਨ ਦੇ ਰਾਹੀਂ ਹੀ ਕਰਤਾਰਪੁਰ ਜਿਹੜਾ ਲਾਂਘਾ ਹੈ, ਜਿੱਥੇ ਕਿ ਦੂਰਬੀਨ ਲਗਾਈ ਗਈ ਹੈ, ਉਸ ਦੂਰਬੀਨ ਦੇ ਰਾਹੀਂ ਹੀ ਗੁਰੂ ਘਰ ਦੇ ਦਰਸ਼ਨ ਕਰ ਰਹੀਆਂ ਨੇ। ਸੋ ਦੂਰਬੀਨ ਦੇ ਰਾਹੀਂ ਦਰਸ਼ਨ ਕਰ ਰਹੀਆਂ ਨੇ ਸੰਗਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪ੍ਰਕਾਸ਼ ਪੁਰਬ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਅਸੀਂ ਬਹੁਤ ਹੀ ਲੰਮਾ ਪੈਂਡਾ ਤੈਅ ਕਰਕੇ ਆਏ ਹੈਗੇ ਆ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ, ਤੇ ਅਸੀਂ ਆਪਦੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਹੜਾ ਸਾਨੂੰ ਅੱਜ ਇਸ ਦਿਨ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਕਿਹੜੀ ਜਗ੍ਹਾ ਤੇ ਜਾ ਰਹੇ ਹੋ, ਕਿੱਦਾਂ ਦਰਸ਼ਨ ਕੀਤੇ ਜਾ ਰਹੇ?
ਅਸੀਂ ਪਾਕਿਸਤਾਨ ਕਰਤਾਰਪੁਰ ਸਾਹਿਬ ਜਾ ਰਹੇ ਹਾਂ ਜੀ। ਤੇ ਅਸੀਂ ਰਾਜਸਥਾਨ ਜ਼ਿਲ੍ਹਾ ਸ਼੍ਰੀ ਗੰਗਾਨਗਰ ਤੋਂ ਆਏ ਹਾਂ ਜੀ।
ਕਿੱਥੋਂ ਆਏ ਹੋ? ਕਿੰਨਾ ਕੁ ਉਤਸ਼ਾਹ ਹੈ?
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਅੱਜ ਪ੍ਰਕਾਸ਼ ਪੁਰਬ ਵੀ ਹੈਗਾ ਜੀ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਅੱਜ ਇਹ ਮੌਕਾ ਸਾਨੂੰ ਪ੍ਰਕਾਸ਼ ਪੁਰਬ ਤੇ ਹੀ ਮਿਲਿਆ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ।
ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰੀ ਆਏ ਹਾਂ ਜੀ।
ਕਦੋਂ ਬੁਕਿੰਗ ਕਰਾਈ ਸੀ?
ਅਸੀਂ 3 ਮਹੀਨੇ ਪਹਿਲਾਂ ਹੀ ਬੁਕਿੰਗ ਕਰਵਾਤੀ ਸੀ ਇਸ ਡੇਟ ਲਈ। ਅਸੀਂ ਕਿਹਾ ਸ਼ਾਇਦ ਫਿਰ ਸਾਨੂੰ ਇਹ ਡੇਟ ਨਾ ਮਿਲੇ। ਹਾਂਜੀ,
ਕਿੰਨੀ ਕੁ ਸੰਗਤ ਜਾ ਰਹੀ ਹੈ ਜੀ? ਕਿੰਨਾ ਕੁ ਉਤਸ਼ਾਹ ਮਨ ਦੇ ਵਿੱਚ ਜਾਣ ਦਾ?
ਬਹੁਤ ਬਹੁਤ ਚਾਅ ਹੈ ਜੀ ਸਾਨੂੰ, ਮਨ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਪੰਜਾਬੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਮਤਲਬ ਪੰਜਾਬੀ ਆਉਣ ਤੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਆ ਕੇ।
ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਇੱਥੇ ਪ੍ਰਬੰਧ ਕਿੱਦਾਂ ਦੇ ਆ ਜੀ?
ਬਹੁਤ ਵਧੀਆ ਪ੍ਰਬੰਧ ਹੈ ਜੀ, ਕੋਈ ਏਡੀ ਦਿੱਕਤ ਵਾਲੀ ਗੱਲ ਹੈ ਨਹੀਂ ਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੰਗਾਨਗਰ ਤੋਂ ਆਏ ਹਾਂ, ਗੁਰਪ੍ਰੀਤ ਸਿੰਘ ਮੇਰਾ ਨਾਂ ਹੈ ਤੇ ਸਾਨੂੰ ਗੁਰਪੁਰਬ ਤੇ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ। ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਤੇ ਉੱਥੇ ਜਾ ਕੇ ਜਿਹੜੇ ਅਸੀਂ ਨਤਮਸਤਕ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ?
ਇੱਥੋਂ ਦੇ ਪ੍ਰਬੰਧ ਬਹੁਤ ਹੀ ਵਧੀਆ ਹੈ, ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ। ਆਪਣੇ ਮਨ 'ਚ ਵਹਿਮ ਹੁੰਦਾ ਹੈ ਕਿ ਆਪਾਂ ਨੂੰ ਇਨਕੁਆਇਰੀ 'ਚ ਹੋਊਗਾ, ਐਂ ਹੋਊਗਾ, ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇਸ ਕਰਕੇ ਆਪਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ ਤੇ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਹੈ।
ਸਰਕਾਰ ਕੋਲੋਂ ਕੋਈ ਵੀਜ਼ਾ ਵਗੈਰਾ ਦੀ ਕੋਈ ਛੂਟ ਚਾਹੁੰਦੇ ਹੋ ਹੋਰ ਤਰ੍ਹਾਂ ਦੀ?
ਨਹੀਂ, ਬਹੁਤ ਵਧੀਆ ਜੀ। ਆਪਾਂ ਨੂੰ ਇਨਕੁਆਇਰੀਆਂ ਹੀ ਆਉਂਦੀਆਂ ਸਿਰਫ, ਉਹ ਵੀ ਸਿੰਪਲ ਇਨਕੁਆਇਰੀਆਂ ਆਪਣੀਆਂ, ਕੋਈ ਇੰਨਾ ਜ਼ਿਆਦਾ ਪਾਬੰਦੀ ਵਾਲਾ ਕੋਈ ਦਿੱਕਤ ਨਹੀਂ ਆਉਂਦੀ, ਨਾ ਹੀ ਕੋਈ ਪਾਸਪੋਰਟ 'ਤੇ ਮੋਹਰ ਵਾਲੀ ਗੱਲ ਹੈ ਤੇ ਆਪਾਂ ਨੂੰ ਬਹੁਤ ਹੀ ਵਧੀਆ ਸਿਸਟਮ ਦੇ ਨਾਲ ਆਪਾਂ ਆ ਸਕਦੇ ਹਾਂ।
ਕਦੋਂ ਅਪਲਾਈ ਕੀਤਾ ਜੀ?
ਸਾਨੂੰ ਤਾਂ ਇਹ ਗੁਰਪੁਰਬ ਦਾ ਕਰਕੇ 3 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ, ਪਰ ਆਪਣਾ ਇਹ ਟਾਈਮ ਹੈ 15 ਦਿਨਾਂ ਦੇ ਵਿੱਚ ਵੀ ਆਪਣਾ ਲੱਗ ਸਕਦਾ ਜੀ।
ਟੱਕਰ ਤੇ ਭੁਪਿੰਦਰ ਕੌਰ ਟੱਕਰ। ਅਸੀਂ ਵਿਜ਼ਿਟ ਕਰ ਆਏ ਹਾਂ ਜੀ, ਕਰਨ ਆਏ ਹਾਂ ਜੀ ਅਮਰੀਕਾ ਤੋਂ,
ਐਟਲਾਂਟਾ ਜਾਰਜੀਆ।
ਅਟਲਾਂਟਾ ਜਾਰਜੀਆ ਤੋਂ। ਤੇ ਅਸੀਂ ਹੁਣ ਇਸ ਵੇਲੇ ਪੁਆਇੰਟ ਦੇ ਉੱਤੇ ਪਹੁੰਚ ਗਏ ਹਾਂ, ਜਿਹੜਾ ਕਿ ਅਸੀਂ ਐਂਟਰੀ ਕਰ ਰਹੇ ਹਾਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ।
ਕਿੰਨਾ ਕੁ ਚਾਅ ਵਾ?
ਪਹਿਲੀ ਵਾਰੀ ਆ ਰਹੇ ਹੋ?
ਪਹਿਲੀ ਬਹੁਤ ਜ਼ਿਆਦਾ।
ਇਹ ਪਹਿਲੀ ਦਫਾ ਜੀ।
ਕਿੰਨਾ ਕੁ ਉਤਸ਼ਾਹ ਹੈ ਮਨ 'ਚ?
ਚਾਅ ਕਿੰਨਾ ਕੁ ਉਤਸ਼ਾਹ ਮਨ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਮੈਂ ਅਨਡਿਸਕ੍ਰਾਈਬਲ ਵਾਲਾ।
ਕਿੰਨਾ ਭਾਗਾ ਵੀ ਹੈਗਾ। ਮਤਲਬ ਅੱਜ ਪ੍ਰਕਾਸ਼ ਪੁਰਬ ਵੀ ਹੈਗਾ, ਪ੍ਰਕਾਸ਼ ਪੁਰਬ ਦਰਸ਼ਨ ਕਰਨ ਜਾ ਰਹੇ ਗੁਰੂ ਮਹਾਰਾਜ ਦੇ, ਕਿੰਨੀ ਖੁਸ਼ੀ ਹੈ?
ਹਾਂ, ਬਿਲਕੁਲ ਜੀ, ਬਿਲਕੁਲ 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 ਮਹਾਰਾਜ, ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ, I cannot explain.
Words ਨਹੀਂ ਹੈਗੇ,
ਕਿੰਨਾ ਚਾਅ ਸੀ ਇਸ ਮਨ ਨੂੰ ਲੈ ਕੇ, ਇਸ ਦਰਸ਼ਨ ਕਰਨ ਨੂੰ ਲੈ ਕੇ ਕਿੰਨਾ ਚਾਅ ਸੀ ਮਨ ਦੇ ਵਿੱਚ?
ਦੱਸ ਨਹੀਂ ਸਕਦੀ।
ਕਦੋਂ ਤੋਂ ਟਰਾਈ ਕਰ ਰਹੇ ਸੀ?
ਨਹੀਂ, ਅਸੀਂ ਟਰਾਈ ਕੀਤੀ, ਨਾਲ ਹੀ ਮਿਲ ਗਿਆ ਸੀ ਸਾਨੂੰ।
ਅਸੀਂ ਸਾਡਾ ਤੇ ਨਾਲ ਹੀ ਕੰਮ ਹੋ ਗਿਆ।
ਪਰ ਅੱਜ ਦਾ ਦਿਨ ਚੁਣਿਆ ਗਿਆ, ਅੱਜ ਦੇ ਦਿਨ ਦਰਸ਼ਨ ਹੋ ਰਹੇ ਨੇ,
ਕੁਦਰਤ ਵੱਲੋਂ ਚੁਣਿਆ ਗਿਆ, ਸੋਚਿਆ ਨਹੀਂ ਸੀ।
ਮਤਲਬ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ, ਭਾਵੁਕ ਵੀ ਹੋ ਗਏ ਹੋ, ਮਨ ਦੇ ਚਾਅ ਵਿੱਚ ਪੂਰਾ ਹੈਗਾ,
I have nothing else to say.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਜਸਥਾਨ ਸ਼੍ਰੀ ਗੰਗਾਨਗਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹਾਂ। ਅੱਜ ਕਰਤਾਰਪੁਰ ਆਏ ਹਾਂ ਜੀ, ਨਤਮਸਤਕ ਹੋਣ। ਗੁਰੂ ਨਾਨਕ ਦੇਵ ਜੀ ਦਾ ਅੱਜ ਦਿਹਾੜਾ ਹੈ ਤਾਂ ਆਏ ਹਾਂ ਜੀ।
ਕਿੰਨੀ ਖੁਸ਼ੀ ਮਨ ਦੇ ਵਿੱਚ?
ਬਹੁਤ ਖੁਸ਼ੀ ਹੈ ਜੀ। ਅਸੀਂ ਇਸ ਤਰੀਕ ਲਈ ਬਹੁਤ ਪਹਿਲਾਂ ਤੋਂ ਕਰ ਰਹੇ ਸੀਗੇ, ਪਲਾਨ ਕਰ ਰਹੇ ਸੀਗੇ, ਤਾਂ ਅੱਜ ਇਹ ਸਾਡਾ।